ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਕਸਬਾ ਨੂਰਮਹਿਲ ਦੇ ਪ੍ਰਾਚੀਨ ਮੰਦਿਰ ਬਾਬਾ ਭੂਤਨਾਥ ਅਤੇ ਗਊਸ਼ਾਲਾ ਵਿਖੇ ਵਿਸਾਖੀ ਦਾ ਪਵਿੱਤਰ ਤਿਉਹਾਰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਹਵਨ ਯੱਗ ਕੀਤਾ ਗਿਆ। ਉਪਰੰਤ ਝੰਡੇ ਦੀ ਰਸਮ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਨਿਭਾਈ ਗਈ। ਮੰਦਰ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਵੀ ਲਗਵਾਇਆ ਗਿਆ, ਜਿਸ ਵਿੱਚ ਲਗਭਗ ਪੰਜਾਹ ਯੂਨਿਟ ਇਕੱਠੇ ਹੋਏ। ਮੰਦਰ ਵਿਖੇ ਸਿੱਧ ਬਾਬਾ ਬਾਲਕ ਨਾਥ ਸੇਵਾ ਦਲ ਵੱਲੋਂ ਇੱਕ ਵਿਸ਼ਾਲ ਬਾਬਾ ਬਾਲਕ ਨਾਥ ਜੀ ਚੌਂਕੀ ਵੀ ਲਗਾਈ ਗਈ, ਜਿਸ ਵਿੱਚ ਸ਼ਰਧਾਲੂਆਂ ਨੇ ਮੰਦਰ ਦੇਖਿਆ, ਮੱਥਾ ਟੇਕਿਆ ਤੇ ਆਸ਼ੀਰਵਾਦ ਪ੍ਰਾਪਤ ਕੀਤਾ। ਮੰਦਰ ਵਿਖੇ ਸ਼ਰਧਾਲੂਆਂ ਵਾਸਤੇ ਲੰਗਰ ਦਾ ਆਯੋਜਨ ਵੀ ਕੀਤਾ ਗਿਆ ਸੀ। ਇਸ ਮੌਕੇ ਪ੍ਰਧਾਨ ਰਾਜਕੁਮਾਰ ਮਹਿਨ, ਰਜਿੰਦਰ ਕਾਲੜਾ ਪੀਆਰਓ, ਰਾਜਿੰਦਰ ਕੁਮਾਰ ਸੰਧੀਰ ਚੇਅਰਮੈਨ, ਪਵਨ ਕੁਮਾਰ ਤਕਿਆਰ ਵਾਈਸ ਪ੍ਰਧਾਨ, ਸੁਰਿੰਦਰ ਕੁਮਾਰ ਤਕਿਆਰ, ਅਨੀਲ ਮਿਸਿਤ, ਹਰੀਸ਼ ਕੁਮਾਰ ਹਨ, ਜੰਗ ਬਹਾਦਰ ਕੋਹਲੀ, ਕ੍ਰਿਸ਼ਨ ਕੁਮਾਰ ਸੰਧੀਰ ਸਰਪ੍ਰਸਤ, ਸੰਦੀਪ ਅਰੋੜਾ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ। ਨੂਰ ਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਖਬਰ।
ਜੀ।
ਮੈਂ ਰਾਜਕੁਮਾਰ ਮਹਿਨ, ਪ੍ਰਧਾਨ ਮੰਦਿਰ ਬਾਬਾ ਭੂਤਨਾਥ ਗਊਸ਼ਾਲਾ ਕਮੇਟੀ ਅਤੇ ਸਾਰੇ ਹੀ ਸਦੱਸਿਆਗਣ ਦੀ ਓਰ ਸੇ ਸਾਰੇ ਹੀ ਸ਼ਹਿਰ ਵਾਸੀਆਂ, ਇਲਾਕਾ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਵਿਸਾਖੀ ਦੇ ਉਤਸਵ 'ਤੇ ਬਹੁਤ ਹੀ ਵਧਾਈਆਂ ਦਿੰਦਾ। ਮੈਂ ਸਾਰੇ ਹੀ ਇਲਾਕਿਆਂ ਨੂੰ ਬਹੁਤ ਬਹੁਤ ਵਧਾਈ ਅਤੇ ਨਾਲ ਦੀ ਨਾਲ ਇਹ ਭੋਲੇਨਾਥ ਤੋਂ ਪ੍ਰਾਰਥਨਾ ਕਰਦਾ ਕਿ ਇਹਨਾਂ ਦਾ ਸਾਲ ਜਿਹੜਾ ਵਾ ਇਹ ਜਿਹੜਾ ਚੜ੍ਹਿਆ ਵਾ ਅਤੇ ਇਹਨਾਂ ਦਾ ਖੁਸ਼ੀਆਂ ਭਰਿਆ ਰਹੇ। ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਸ਼ਿਵ ਸ਼ੰਕਰ ਸ਼ਿਵ।
ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਐਂਡ ਗਊਸ਼ਾਲਾ ਵੱਲੋਂ ਵਿਸਾਖੀ ਦਾ ਪਰਬ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ।
बाबा भूतनाथ कमेटी एवं गौशाला की ओर से विसाखी के पर्व पर शहर वासियों को और शिव भक्तों को बहुत बहुत बधाई।
ਸ਼ੰਕਰ, ਜੈ ਸ਼ਿਵ ਸ਼ੰਕਰ। ਮੰਦਰ ਸ਼੍ਰੀ
ਇੱਕ ਮਿੰਟ।
ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹੀ ਗਊ ਭਗਤਾਂ ਨੂੰ, ਸ਼ਿਵ ਭਗਤਾਂ ਨੂੰ ਸਭ ਤੋਂ ਪਹਿਲਾਂ ਮੰਦਿਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਜਿੱਥੇ ਅੱਜ ਦੇ ਇਹ ਉਤਸਵ ਮਨਾ ਰਹੀ ਆ, ਅਸੀਂ ਸਾਲ ਦੇ ਵਿੱਚ ਚਾਰ ਮਹਾਂ ਉਤਸਵ ਮਨਾਉਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਫਰਵਰੀ ਮਹੀਨੇ ਦੇ ਵਿੱਚ ਸ਼ਿਵਰਾਤਰੀ ਮਹਾਂ ਉਤਸਵ ਮਨਾ ਕੇ ਹਟੇ ਹਾਂ, ਫਰਵਰੀ ਤੋਂ ਮਾਰਚ ਤੱਕ ਚੱਲਿਆ ਜਿਹੜਾ। ਤੇ ਉਸ ਦੇ ਨਾਲ ਉਸ ਤੋਂ ਬਾਅਦ ਅਸੀਂ ਵਿਸਾਖੀ ਦਾ ਉਤਸਵ ਮਨਾ ਰਹੇ ਹਾਂ। ਸਾਵਣ ਮਹੀਨੇ ਦੇ ਵਿੱਚ ਸਾਵਣ ਉਤਸਵ ਬਹੁਤ ਵੱਡੇ ਲੈਵਲ ਦਾ ਇੱਥੇ ਮਨਾਇਆ ਜਾਂਦਾ, ਬੜੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਆਉਂਦੇ ਆ।
ਉਸ ਦੇ ਨਾਲ ਨਾਲ ਅਸੀਂ ਗੋਪ ਅਸ਼ਟਮੀ ਵੀ ਮਨਾਉਂਦੇ ਹਾਂ ਅਤੇ ਇਕੱਲੇ ਅਸੀਂ ਇਹ ਧਾਰਮਿਕ ਉਤਸਵ ਹੀ ਨਹੀਂ ਮਨਾਉਂਦੇ। ਮੈਂ ਦੱਸਣਾ ਚਾਹਾਂਗਾ ਕਿ ਇਸ ਦੇ ਨਾਲ ਨਾਲ ਮੰਦਿਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ ਧਰਮਾਰਥ ਕਾਰਜ ਵੀ ਕਰਦੀ ਹੈ। ਜਿਸ ਤਰ੍ਹਾਂ ਅਸੀਂ ਮੰਦਿਰ ਪ੍ਰਾਂਗਣ ਦੇ ਵਿੱਚ ਹੀ ਇੱਕ ਕਲੀਨਿਕਲ ਲੈਬੋਰਟਰੀ ਚਲਾ ਰਹੇ ਹਾਂ, ਜਿੱਥੇ ਬਿਲਕੁਲ ਸਸਤੇ ਰੇਟਾਂ 'ਤੇ ਨੋ ਪ੍ਰੋਫਿਟ ਨੋ ਲੋਸ 'ਤੇ ਮਰੀਜ਼ਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਆ। ਫਿਜ਼ੀਓਥੈਰੇਪੀ ਸੈਂਟਰ ਅਸੀਂ ਲੋਕਾਂ ਦੀ ਮੰਗ 'ਤੇ, ਕਿਉਂਕਿ ਸਮੇਂ ਦੀ ਵੀ ਮੰਗ ਆ, ਲੋਕਾਂ ਦੀ ਵੀ ਮੰਗ ਸੀ ਕਿ ਲੋਕ ਇਹਨਾਂ ਦਿਨਾਂ 'ਚ ਕਾਫੀ ਉਹਨਾਂ ਨੂੰ ਹੱਡੀਆਂ ਦੇ ਰੋਗ ਜਾਂ ਮਸਲਸ ਦੇ ਵੀਕਨੈਸ ਵਰਗੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਉਸ ਨੂੰ ਦੇਖਦੇ ਹਾਂ ਲੋਕਾਂ ਦੀ ਇਹ ਮੰਗ ਸੀਗੀ ਕਿ ਇਹ ਚੰਗਾ ਹੋਵੇ ਜੇਕਰ ਅਸੀਂ ਇੱਥੇ ਫਿਜ਼ੀਓਥੈਰੇਪੀ ਸੈਂਟਰ ਹੋਵੇ, ਤਾਂ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਨੇ ਇਹ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਅਸੀਂ ਸਫਲ ਵੀ ਹੋਏ ਹਾਂ ਅਤੇ ਮੰਦਿਰ ਦੇ ਵਿੱਚ ਫਿਜ਼ੀਓਥੈਰੇਪੀ ਸੈਂਟਰ ਬੜਾ ਸਕਸੈਸਫੁਲ ਚੱਲ ਰਿਹਾ। ਉਸ ਦੇ ਨਾਲ ਨਾਲ ਹੋਮਿਓਪੈਥੀ ਡਿਸਪੈਂਸਰੀ ਜਿਹੜੀ ਹੈ, ਉਹਦੇ ਵਾਸਤੇ ਵੀ ਅਸੀਂ ਪਿਛਲੇ ਵੀਹ ਸਾਲ ਤੋਂ ਯਤਨ ਕਰ ਰਹੇ ਹਾਂ। ਲੋਕਾਂ ਨੂੰ ਬਿਲਕੁਲ ਫ੍ਰੀ ਜਿਹੜਾ ਇਲਾਜ ਅਸੀਂ ਉਹ ਹੋਮਿਓਪੈਥੀ ਰਾਹੀਂ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਦੱਸਣਾ ਚਾਹਾਂਗਾ ਕਿ ਬੱਚਿਆਂ ਲਈ ਅਸੀਂ ਪਾਰਕ ਬਣਾਇਆ ਹੋਇਆ। ਲੜਕੀਆਂ ਜਦੋਂ ਇੱਥੇ ਸਾਵਣ ਮਹੀਨੇ 'ਚ ਆਉਂਦੀਆਂ ਨੇ ਰਹਿਣ, ਉਹਨਾਂ ਦੇ ਨਾਲ ਬੱਚੇ ਆਪਣੇ ਨਾਨਕੇ ਆਉਂਦੇ ਨੇ ਅਤੇ ਬੜਾ ਖੁਸ਼ ਹੁੰਦੇ ਨੇ ਪਾਰਕ ਦੇ ਵਿੱਚ ਖੇਡ ਕੇ। ਸਾਡੀ ਧਰਮਸ਼ਾਲਾ ਚੱਲ ਰਹੀ ਹੈ ਬਹੁਤ ਵਧੀਆ। ਬਾਹਰੋਂ ਜਿਹੜੇ ਦੇਸ਼ੀ ਸਾਧੂ ਸੰਤ ਸਮਾਜ ਜਿਹੜਾ ਆਉਂਦਾ ਜਾਂ ਕੋਈ ਹੋਰ ਲੋਕ ਜਿਹੜੇ ਆਉਂਦੇ ਨੇ, ਇੱਥੇ ਸਾਡੇ ਕੋਲ ਠਹਿਰਦੇ ਨੇ ਧਰਮਸ਼ਾਲਾ ਦੇ ਵਿੱਚ। ਕਮਿਊਨਿਟੀ ਹਾਲ ਦੀ ਅਸੀਂ ਸੇਵਾ ਦੇ ਰਹੇ ਹਾਂ। ਐਂਬੂਲੈਂਸ ਦੀ ਸੇਵਾ ਅਸੀਂ ਨੋ ਪ੍ਰੋਫਿਟ ਨੋ ਲੋਸ 'ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਦੇ ਰਹੇ ਹਾਂ। ਇਹ ਵੀ ਇੱਕ ਮੰਗ ਸੀਗੀ ਇਲਾਕੇ ਦੇ ਵਿੱਚ ਕਿ ਨੂਰ ਮਹਿਲ ਨੂੰ ਜਦੋਂ ਦੁੱਖ ਦੀ ਘੜੀ ਦੇ ਵਿੱਚ ਕੋਈ ਡੈੱਡ ਬੋਡੀ ਕਿਤੇ ਬਾਹਰ ਜੰਡਿਆਲਾ, ਬਿਲਗਾ, ਨਕੋਦਰ ਜਾਂ ਹੋਰ ਆਲੇ ਦੁਆਲੇ ਰੱਖਣ ਜਾਣਾ ਪੈਂਦਾ ਸੀ। ਇਹ ਵੀ ਲੋਕਾਂ ਦੀ ਮੰਗ 'ਤੇ ਅਸੀਂ ਛੇ ਬੋਡੀਜ਼ ਵਾਲੀ ਮੋਰਚਰੀ ਜਿਹੜੀ ਆ ਉਹ ਚਲਾ ਰਹੇ ਹਾਂ। ਅਤੇ ਇਸ ਦੇ ਨਾਲ ਨਾਲ ਹੀ ਹੋਰ ਇੱਦਾਂ ਦੀਆਂ ਜਿਹੜੀਆਂ ਸਮਾਜ ਸੇਵਾ ਵਾਲੀਆਂ ਜਿਹੜੀਆਂ ਸੁਵਿਧਾਵਾਂ ਆ, ਉਹ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਦੇ ਰਹੀ ਹੈ। ਇਸ ਦੇ ਨਾਲ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਤੁਸੀਂ ਦੇਖ ਰਹੇ ਹੋ ਕਿ ਗਊਸ਼ਾਲਾ ਦਾ ਪ੍ਰਬੰਧ ਜਿਹੜਾ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਉਣ ਚਲਾ ਰਹੀ ਹੈ ਅਤੇ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੇ ਕੋਲ ਤਿੰਨ ਸੌ ਪੰਜਾਹ ਦੇ ਕਰੀਬ ਜਿਹੜੀਆਂ ਗਊਆਂ ਨੇ, ਉਹਨਾਂ ਦੀ ਅਸੀਂ ਪਾਲਣ ਪੋਸ਼ਣ ਦੇਖ ਰੇਖ ਜਿਹੜੀ ਕਰਦੇ ਹਾਂ, ਕਿਉਂਕਿ ਸਨਾਤਨੀ ਧਰਮ ਦੇ ਵਿੱਚ ਗਊ ਦਾ ਬਹੁਤ ਮਹੱਤਵ ਹੈ, ਗਊ ਪੂਜਾ ਕੀਤੀ ਜਾਂਦੀ ਹੈ। ਅਤੇ ਇਸ ਨੂੰ ਅਸੀਂ ਦੇਖਦੇ ਹਾਂ, ਬੜੀ ਇਹ ਸਾਨੂੰ ਇੱਕ ਕਈ ਵਾਰੀ ਚੰਗਾ ਲੱਗਦਾ ਕਿ ਦੋ ਹਜ਼ਾਰ ਇੱਕ ਦੇ ਵਿੱਚ ਜਿਹੜੇ ਬੁੱਚੜ ਲੋਕ ਸੀਗੇ, ਇੱਥੋਂ ਗਾਈਆਂ ਦਾ ਟਰੱਕ ਲੈ ਕੇ ਲੰਘ ਰਹੇ ਸੀਗੇ, ਬਾਈ ਚਾਂਸ ਉਹ ਸ਼ਹਿਰ ਨਿਵਾਸੀਆਂ ਦੇ ਅੜਿੱਕੇ ਆ ਗਿਆ। ਅਤੇ ਅਸੀਂ ਫਿਰ ਉਸ ਤੋਂ ਬਾਅਦ ਇੱਕ ਸਵਾਲ ਪੈਦਾ ਹੋਇਆ ਕਿ ਇਹ ਗਊਸ਼ਾਲਾ ਦਾ ਪ੍ਰਬੰਧ ਗਊਆਂ ਨੂੰ ਕੌਣ ਸੰਭਾਲੇਗਾ, ਅਤੇ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਕੋਲ ਸ਼ਹਿਰ ਨਿਵਾਸੀ ਆਏ ਕਿ ਚਲੋ ਸਾਡੇ ਕੋਲ ਜਗ੍ਹਾ ਵੀ ਸੀ ਅਤੇ ਅਸੀਂ ਉਹ ਜਿਹੜੀ ਹੈਗੀ ਆ ਗਊਸ਼ਾਲਾ ਬਣਾਉਣ ਦੇ ਵਿੱਚ ਸਫਲ ਹੋਏ ਹਾਂ। ਅੱਜ ਇਹ ਗਊਸ਼ਾਲਾ ਇੱਕ ਵਿਸ਼ਾਲ ਗਊਸ਼ਾਲਾ ਦਾ ਰੂਪ ਧਾਰਨ ਕਰ ਚੁੱਕੀ ਹੈ, ਜਿਹਦਾ ਪੰਜਾਬ ਦੇ ਵਿੱਚ ਪੂਰਾ ਨਾਮ ਹੈ। ਉੱਤਰੀ ਭਾਰਤ ਦੇ ਵਿੱਚ ਨੂਰਮਹਿਲ ਦੀ ਗਊਸ਼ਾਲਾ ਨੂੰ ਵਧੀਆ ਗਊਸ਼ਾਲਾਵਾਂ ਦੇ ਵਿੱਚ ਜਿੱਥੇ ਵਧੀਆ ਵਿਵਸਥਾ ਹੈ ਉਹਦੇ ਕਰਕੇ ਜਾਣਿਆ ਜਾਂਦਾ ਅਤੇ ਬਹੁਤ ਦੂਰੋਂ ਦੂਰੋਂ ਲੋਕ ਗਊ ਮਾਤਾ ਦੇ ਦਰਸ਼ਨ ਕਰਨ ਆਉਂਦੇ ਨੇ, ਸੇਵਾ ਕਰਨ ਆਉਂਦੇ ਨੇ।
ਕੱਲ੍ਹ ਜੀ ਗੱਲ ਕਰੀਏ ਗਊਸ਼ਾਲਾ ਦੀ, ਗਊਸ਼ਾਲਾ 'ਚ ਸਾਢੇ ਤਿੰਨ ਸੌ ਦੇ ਲਗਭਗ ਗਊਆਂ ਹਨ। ਇਹਨਾਂ ਦੇ ਰੱਖ ਰਖਾਅ ਲਈ ਅਤੇ ਇਹਨਾਂ ਦੇ ਚਾਰੇ ਲਈ ਜਾਂ ਤੂੜੀ ਲਈ ਜਿਹੜਾ ਰਾਸ਼ੀ ਆ ਉਹ ਕਿੱਥੋਂ ਆਉਂਦੀ ਹੈ ਅਤੇ ਇਹਨਾਂ ਦੇ ਸੇਵਾ ਕਰਦੇ ਹਨ ਕਿ ਨਹੀਂ, ਜਾਂ ਸਰਕਾਰ ਦਾ ਇਹਦੇ ਵੱਲ ਕੀ ਧਿਆਨ ਹੈ?
ਮੋਹਿਤ ਜੀ, ਜਿੱਥੋਂ ਤੱਕ ਤੁਸੀਂ ਸਰਕਾਰ ਦੀ ਗੱਲ ਕੀਤੀ ਹੈ, ਪਹਿਲਾਂ ਮੈਂ ਇਹੀ ਇੱਕ ਜਿਹੜਾ ਇਸ਼ੂ ਹੈ ਇਹਨੂੰ ਕਲੀਅਰ ਕਰਦਾ ਕਿ ਪਿਛਲੇ ਸਮੇਂ ਤੋਂ ਨੌ ਦਸ ਸਾਲ ਤੋਂ ਨਗਰ ਕੌਂਸਲ ਵੱਲੋਂ, ਕਿਉਂਕਿ ਇਹ ਨਗਰ ਕੌਂਸਲ ਦੀ ਕੈਟਲ ਪੌਂਡ ਆ, ਇਹਦੇ ਵਿੱਚ ਤੇ ਦੋ ਸੌ ਵੀਹ ਗਾਈਆਂ ਸਾਡੇ ਸਪੁਰਦ ਕੀਤੀਆਂ ਗਈਆਂ, ਜਿਨ੍ਹਾਂ ਦਾ ਅਸੀਂ ਪਾਲਣ ਪੋਸ਼ਣ ਕਰ ਰਹੇ ਹਾਂ ਅਤੇ ਨੌ ਲੱਖ ਰੁਪਈਆ ਸਾਲਾਨਾ ਸਾਨੂੰ ਦਿੱਤਾ ਜਾਂਦਾ ਸੀਗਾ ਸਰਕਾਰ ਵੱਲੋਂ, ਸਥਾਨਕ ਸਰਕਾਰਾਂ ਵਿਭਾਗ ਨਗਰ ਕੌਂਸਲ ਵੱਲੋਂ। ਪਰ ਪਿਛਲੇ ਤਿੰਨ ਸਾਲ ਤੋਂ ਸਾਨੂੰ ਬਿਲਕੁਲ ਨੌ ਲੱਖ ਰੁਪਇਆ ਜਿਹੜਾ ਮਿਲਦਾ ਸੀ ਉਹਦੇ 'ਚੋਂ ਨਹੀਂ ਆਇਆ ਸੀ। ਵਾਰ-ਵਾਰ ਉੱਚ ਅਧਿਕਾਰੀਆਂ ਨਾਲ ਵੀ ਸੰਪਰਕ ਕਰ ਚੁੱਕੇ ਹਾਂ ਅਤੇ ਸਥਾਨਕ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਅਤੇ ਕਰਮਚਾਰੀਆਂ ਨਾਲ ਸਾਡਾ ਰਾਬਤਾ ਰਹਿੰਦਾ, ਪਰ ਉਹ ਸਾਨੂੰ ਕਾਫੀ ਲੰਬੇ ਸਮੇਂ ਤੋਂ ਇਹ ਜਿਹੜੀ ਹੈਗੀ ਆ ਗ੍ਰਾਂਟ ਜਾਰੀ ਨਹੀਂ ਕੀਤੀ ਗਈ। ਪਰ ਫਿਰ ਵੀ ਸਾਡਾ ਇਹ ਫਰਜ਼ ਹੈ ਕਿ ਅਸੀਂ ਗਊਆਂ ਨੂੰ ਛੱਡ ਵੀ ਨਹੀਂ ਸਕਦੇ ਅਤੇ ਗਊਆਂ ਦੀ ਸੇਵਾ ਵੀ ਜ਼ਰੂਰੀ ਹੈ। ਅਤੇ ਅਸੀਂ ਕੀ ਕਰਦੇ ਹਾਂ ਕਿ ਜ਼ਿਆਦਾਤਰ ਸਾਡੇ ਜਿਹੜੇ ਐਨ ਆਰ ਆਈ ਲੋਕ ਨੇ, ਸਥਾਨਕ ਲੋਕ ਨੇ, ਗਊ ਸੇਵਕ ਨੇ, ਬਹੁਤ ਸਾਰੇ ਗੁਪਤਦਾਨੀ ਵੀ ਨੇ, ਸਾਡੀ ਇਹ ਸਹਾਇਤਾ ਕਰਦੇ ਨੇ, ਜਿਸ ਨਾਲ ਗਊਸ਼ਾਲਾ ਚੱਲ ਰਹੀ ਹੈ।
ਇੱਕ ਸੋਚ ਵੀ ਹੈ ਜੀ ਲੋਕਾਂ ਦੀ, ਇਹਨਾਂ ਨੇ ਜੇ ਗਊਆਂ ਰੱਖੀਆਂ ਤੇ ਉਹਦੇ ਤੋਂ ਦੁੱਧ ਦੀ ਕਮਾਈ ਵੀ ਕਰਦੇ ਹਨ।
ਹਾਂ, ਇਹ ਤੁਸੀਂ ਸਵਾਲ ਜਿਹੜਾ ਬਹੁਤ ਵਧੀਆ ਕੀਤਾ। ਇਹ ਸਾਨੂੰ ਵੀ ਸਵਾਲ ਕਈ ਵਾਰੀ ਸੁਣਨ ਨੂੰ ਮਿਲਦਾ, ਪਰ ਮੋਹਿਤ ਜੀ ਮੈਂ ਦੱਸਣਾ ਚਾਹੁੰਦਾ, ਤੁਸੀਂ ਦੇਖ ਰਹੇ ਹੋ, ਕਵਰੇਜ ਕਰ ਰਹੇ ਹੋ, ਸਾਢੇ ਤਿੰਨ ਸੌ ਦੇ ਕਰੀਬ ਗਾਈਆਂ ਜਿਹੜੀਆਂ ਸਾਡੇ ਕੋਲ ਗਊਆਂ ਦੁੱਧ ਦੇਣ ਵਾਲੀਆਂ ਨੇ। ਜਦੋਂ ਕੋਈ ਗਊ ਦੁੱਧ ਦੇਣ ਵਾਲੀ ਹੋ ਜਾਂਦੀ ਹੈ ਤਾਂ ਅਸੀਂ ਉਹਨੂੰ ਇੱਧਰਲੇ ਪਾਸੇ ਸ਼ਿਫਟ ਕਰ ਦਿੰਦੇ ਹਾਂ। ਪਰ ਇਹ ਹੈ ਕਿ ਸਿਰਫ ਸਾਡੇ ਕੋਲ ਪੰਦਰਾਂ ਤੋਂ ਵੀਹ ਗਾਈਆਂ, ਪੱਚੀ ਵੀ ਹੋ ਜਾਂਦੀਆਂ ਨੇ ਕਦੇ, ਜਦੋਂ ਨਵੀਆਂ ਗਾਈਆਂ ਸੂ ਪੈਂਦੀਆਂ ਨੇ। ਅਤੇ ਪਰ ਜ਼ਿਆਦਾਤਰ ਇਹਨਾਂ ਦਾ ਦੁੱਧ ਜਿਹੜਾ ਦੋ ਕਿੱਲੋ, ਤਿੰਨ ਕਿੱਲੋ, ਇੱਕ ਕਿੱਲੋ ਵਾਲੀਆਂ ਵੀ ਹੈਗੀਆਂ ਨੇ। ਅਤੇ ਸਾਨੂੰ ਤਾਂ ਕਈ ਵਾਰੀ ਇਸ ਤਰ੍ਹਾਂ ਲੱਗਦਾ ਕਿ ਗਊ ਦਾ ਜਿਹੜਾ ਹੈਗਾ ਸਾਡੇ ਕੋਲ ਦੁੱਧ ਵਾਲਾ ਖਰਚਾ ਵੀ ਜਿਹੜਾ ਆ ਅਸੀਂ ਉਹ ਪ੍ਰੋਪਰ ਨਹੀਂ ਕੱਢ ਪਾਉਂਦੇ, ਕਿਉਂਕਿ ਦੁੱਧ ਦੀ ਉਨੀ ਆਮਦਨ ਨਹੀਂ ਹੈ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਅੱਠ ਦਸ ਲੋਕ ਲੱਗੇ ਨੇ ਜਿਨ੍ਹਾਂ ਦਾ ਕੰਮ ਹੈ ਗਊਆਂ ਦੀ ਸਾਂਭ ਸੰਭਾਲ ਕਰਨਾ, ਸਫਾਈ ਕਰਨਾ, ਦੁੱਧ ਚੋਣਾ ਜਾਂ ਹੋਰ ਉਹਨਾਂ ਨੂੰ ਤਿੰਨ ਟਾਈਮ ਪੱਠੇ ਪਾਣੇ, ਨਵ੍ਹਾਉਣਾ, ਪਾਣੀ ਪਾਉਣਾ। ਬੜਾ
ਜੇ ਗੱਲ ਕਰੀਏ, ਤੁਸੀਂ ਇਹ ਗੱਲ ਕਰਦੇ ਹੋ ਤੇ ਰੋਜ਼ ਦੀ ਰੱਖ ਰਖਾਅ ਦਾ ਵੀ ਖਰਚਾ ਆਉਂਦਾ ਆ, ਰੋਟੀ ਪਾਣੀ ਦਾ ਵੀ ਉਹਨਾਂ ਦੇ ਖਰਚਾ ਆਉਂਦਾ ਆ। ਗਊਆਂ ਦੀ ਰੋਜ਼ ਦੀ ਜੇ ਗੱਲ ਕਰੀਏ ਰੱਖ ਰਖਾਅ ਦੀ, ਉਹਨਾਂ ਦੇ ਚਾਰੇ ਦੀ ਰੋਜ਼ ਦਾ ਖਰਚਾ ਕੀ ਹੈ ਤੇ ਮਹੀਨੇ ਦਾ ਖਰਚਾ ਕੀ ਹੈ?
ਦੇਖੋ, ਇਹ ਖਰਚਾ ਵੱਧਦਾ ਘਟਦਾ ਰਹਿੰਦਾ ਜੀ। ਆਪਾਂ ਜੇ ਪਾਰਟੀਕੂਲਰ ਪਰ ਡੇ ਦਾ ਰੱਖੀਏ ਨਹੀਂ ਹੈਗਾ, ਸਾਡਾ ਜਿਹੜਾ ਅੰਦਾਜ਼ਨ ਹੈਗਾ ਆ ਸਾਲ ਦਾ ਪਚਵੰਜਾ ਤੋਂ ਸੱਠ ਲੱਖ ਦਾ ਇਹ ਬਜਟ ਹੈ ਜੀ ਗਊਸ਼ਾਲਾ ਦਾ, ਜਿਹਦੇ ਵਿੱਚੋਂ ਵੀਹ ਲੱਖ ਰੁਪਏ ਦੀ ਤਾਂ ਅਸੀਂ ਤੂੜੀ ਹੀ ਸਾਨੂੰ ਸਟਾਣੀ ਪੈਂਦੀ ਆ। ਤੁਸੀਂ ਆ ਬਿਲਕੁਲ ਗਊਸ਼ਾਲਾ ਦੇ, ਜੇ ਮੈਂ ਕਹਾਂ ਇੱਧਰ ਮੇਰੇ ਸੱਜੇ ਪਾਸੇ ਦੋ ਵੱਡੇ ਗਡਾਊਨ ਨੇ, ਜਿਹਦੇ ਵਿੱਚ ਅਠਾਰਾਂ ਤੋਂ ਵੀਹ ਲੱਖ ਦੀ ਜਿਹੜੀ ਤੂੜੀ ਹੈ ਉਹ ਸਾਨੂੰ ਸਟੋਰ ਕਰਨੀ ਪੈਂਦੀ ਹੈ। ਪਿਛਲੇ ਸਾਲ ਦਾ ਬਜਟ ਆ, ਕਿਉਂਕਿ ਮੈਂ ਸਿੱਧੇ ਤੌਰ 'ਤੇ ਗਊਸ਼ਾਲਾ ਨਾਲ ਜੁੜਿਆ ਹੋਇਆ, ਸਾਡੀ ਡਿਊਟੀ ਮੰਦਿਰ ਕਮੇਟੀ ਵੱਲੋਂ ਲਗਾਈ ਗਈ ਕਿ ਗਊਸ਼ਾਲਾ ਦੀ ਵਿਵਸਥਾ ਤੁਸੀਂ ਦੇਖਣੀ ਹੈ, ਤੇ ਅਸੀਂ ਅਠਾਰਾਂ ਕੁ ਲੱਖ ਰੁਪਏ ਦੀ ਜਿਹੜੀ ਤੂੜੀ ਜਿਹੜੀ ਆ ਉਹ ਗਡਾਊਨ ਸਾਡੇ ਦੋ ਭਰੇ ਸੀਗੇ, ਤੇ ਤੁਸੀਂ ਦੇਖ ਸਕਦੇ ਹੋ ਗਡਾਊਨ ਬਿਲਕੁਲ ਖਾਲੀ ਨੇ। ਇਸ ਤੋਂ ਇਲਾਵਾ ਡੇਢ ਦੋ ਲੱਖ ਰੁਪਏ ਦੀ ਅਸੀਂ ਗਊ ਭਗਤਾਂ ਨੂੰ ਫਿਰ ਅਪੀਲ ਕੀਤੀ ਕਿ ਹੁਣ ਤੂੜੀ ਖਤਮ ਹੋ ਰਹੀ ਆ ਤੇ ਸਾਨੂੰ ਪਰਾਲੀ ਦੀ ਸਹਾਇਤਾ ਜਿਹੜੀ ਆ ਉਹ ਕੀਤੀ ਜਾਵੇ। ਡੇਢ ਲਗਭਗ ਵੀਹ ਲੱਖ ਦਾ ਬਜਟ ਜਿਹੜਾ ਹੈਗਾ। ਇਸ ਤੋਂ ਇਲਾਵਾ ਤੁਸੀਂ ਦੇਖੋ ਗਾਈਆਂ ਕਈ ਬਿਰਧ ਹੋ ਜਾਂਦੀਆਂ ਨੇ, ਕਈ ਨਵੇਂ ਬੱਚੇ ਨੇ ਗਾਂ ਉਹਨਾਂ ਨੇ ਜਵਾਨ ਹੁੰਦੇ ਨੇ, ਤਾਂ ਗਊਸ਼ਾਲਾ ਦਾ ਇਸ ਤਰ੍ਹਾਂ ਜਿਹੜਾ ਸਿਸਟਮ ਚੱਲਦਾ ਰਹਿੰਦਾ। ਤੇ ਬਹੁਤ ਸਾਰੀਆਂ ਗਾਈਆਂ ਜਿਹੜੀਆਂ ਡਿੱਗ ਪੈਂਦੀਆਂ ਨੇ ਬਿਰਧ ਅਵਸਥਾ ਦੇ ਵਿੱਚ, ਬਿਮਾਰ ਹੋ ਜਾਂਦੀਆਂ ਨੇ, ਲਾਚਾਰ ਹੋ ਜਾਂਦੀਆਂ ਨੇ, ਤੇ ਜਾਂ ਕਿਸੇ ਕਾਰਨ ਤਿਲਕਣ ਦੇ ਨਾਲ ਉਹ ਐਕਸੀਡੈਂਟਲ ਹੋ ਜਾਂਦੀਆਂ ਨੇ, ਤੇ ਉਹਨਾਂ ਦੀ ਜਿਹੜੀ ਦਵਾ ਦਾਰੂ ਆ, ਇਲਾਜ ਆ, ਉਹ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਪੂਰੀ। ਕਿਤੇ ਕਮੀਆਂ ਰਹਿ ਸਕਦੀਆਂ ਕਿਉਂਕਿ ਐਡੀ ਵੱਡੀ ਵਿਵਸਥਾ ਨੂੰ ਚਲਾਉਂਦੇ ਹਾਂ, ਕਿਤੇ ਕਮੀਆਂ ਰਹਿ ਸਕਦੀਆਂ, ਪਰ ਮੈਂ ਸਮਾਜ ਦੇ ਜਿੰਨੇ ਵੀ ਲੋਕ ਨੇ ਜਿਹੜੇ ਗਊ ਭਗਤ ਨੇ, ਗਊ ਮਾਤਾ ਲਈ ਆਸਥਾ ਰੱਖਦੇ ਨੇ, ਮੈਂ ਦੱਸਣਾ ਚਾਹੁੰਦਾ ਕਿ ਆਪਾਂ ਇਸ ਨੂੰ ਇੱਕ ਸਾਰੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ 'ਚ ਬੈਠੇ ਲੋਕ ਇਹਨੂੰ ਪੋਜ਼ੀਟਿਵਲੀ ਲੈਣ ਕਿ ਐਡੀ ਵਿਵਸਥਾ ਚਲਾਉਣ 'ਚ ਜੇ ਕਿਤੇ ਕਮੀ, ਆਪਾਂ ਕਮੀਆਂ ਨਾ ਦੇਖ ਕੇ ਇਹ ਦੇਖੀਏ ਕਿ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਕਿੰਨਾ ਵਧੀਆ ਜਿਹੜਾ ਇਹ ਉਪਰਾਲਾ ਕਰ ਰਹੀ ਆ, ਤਾਂ ਕਿ ਸਾਡਾ ਜਿਹੜਾ ਹੈ ਸਾਡੀ ਇਸ ਆਸਥਾ 'ਤੇ ਹੀ ਸਾਡਾ ਸਨਾਤਨ ਧਰਮ ਖੜ੍ਹਾ ਹੈ, ਸਨਾਤਨੀ ਸਮਾਜ ਖੜ੍ਹਾ ਹੈ। ਸੋ ਮੈਂ ਇੱਕ ਵਾਰੀ ਫਿਰ ਤੁਹਾਡੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ ਵਿੱਚ ਬੈਠੇ ਉਹਨਾਂ ਸੱਜਣਾਂ ਦਾ ਧੰਨਵਾਦ ਕਰਦਾ ਜਿਹੜੇ ਸਾਨੂੰ ਲੱਖਾਂ ਰੁਪਏ ਦੀ ਇਮਦਾਦ, ਹਜ਼ਾਰਾਂ ਰੁਪਏ ਦੀ ਇਮਦਾਦ ਭੇਜਦੇ ਨੇ, ਤੇ ਉਹਨਾਂ ਦਾ ਧੰਨਵਾਦ ਜਿੱਥੇ ਮੈਂ ਕਰਦਾ, ਮੈਂ ਫਿਰ ਇੱਕ ਵਾਰੀ ਕਹਿੰਦਾ ਕਿ ਅਸੀਂ ਸਾਲ ਬਾਅਦ ਤੁਹਾਡੇ ਕੋਲ ਇਹ ਬੇਨਤੀ ਕਰਨ ਆਉਂਦੇ ਹਾਂ ਕਿ ਤੂੜੀ ਦਾ ਸੀਜ਼ਨ ਆ, ਵਿਸਾਖੀ ਦੇ ਮੇਲੇ ਤੋਂ ਬਾਅਦ ਸਾਰਿਆਂ ਨੂੰ ਪਤਾ ਕਿ ਸ਼ੁਰੂ ਹੋ ਜਾਂਦਾ, ਤੂੜੀ ਦੀ ਆਮਦ ਸ਼ੁਰੂ ਹੋ ਜਾਣੀ ਹੈ, ਕਿ ਸਾਨੂੰ ਇੱਕ ਟਰਾਲੀ ਜਿਹੜੀ ਹੈਗੀ ਆ ਉਹ ਛੇ ਕੁਇੰਟਲ ਵਾਲੀ ਤਿੰਨ ਕੁ ਹਜ਼ਾਰ ਦੀ ਪੈਂਦੀ ਹੈ ਜੀ। ਤੇ ਅਸੀਂ ਇਸ ਤੋਂ ਇਲਾਵਾ ਵੱਡੀਆਂ ਟਰਾਲੀਆਂ ਭੁੰਗ ਵੀ ਮੰਗਾਉਂਦੇ ਹਾਂ, ਉਹ ਉਹਦੇ ਵਿੱਚ ਚਾਲੀ ਕੁਇੰਟਲ, ਤੀਹ ਕੁਇੰਟਲ, ਸੱਠ ਕੁਇੰਟਲ ਦੀ ਮਾਤਰਾ ਦੇ ਵਿੱਚ ਤੂੜੀ ਹੁੰਦੀ ਆ। ਸੋ ਅਸੀਂ ਕਹਿੰਦੇ ਹਾਂ ਕਿ ਜੇ ਕੋਈ ਬੰਦਾ ਗਊ ਦੀ ਸੇਵਾ ਕਰਨੀ ਚਾਹੁੰਦਾ, ਕੋਈ ਹਰਾ ਚਾਰਾ ਪਾਉਣਾ ਚਾਹੁੰਦਾ, ਖਲ ਵੜੇਵਾਂ ਦੇਣਾ ਚਾਹੁੰਦਾ, ਚੌਕਰ ਦੇਣਾ ਚਾਹੁੰਦਾ, ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਸਿਰਫ ਤੇ ਸਿਰਫ ਪੈਸੇ ਦੀ ਮੰਗ ਨਹੀਂ ਕਰਦੀ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਸਿੱਧਾ ਜਿਹੜਾ ਮਟੀਰੀਅਲ ਹੈ ਉਹ ਗਊਸ਼ਾਲਾ ਨੂੰ ਪਹੁੰਚਾਓ। ਜੇ ਤੁਸੀਂ ਦਿੰਦੇ ਆ ਤਾਂ ਉਹਦੀ ਲੈ ਕੇ ਰਸੀਦ ਲਓ ਤੇ ਇਹ ਵੀ ਪੁੱਛੋ ਵੀ ਇਹ ਪੈਸਾ ਕਿੱਥੇ ਲੱਗਾ, ਅਸੀਂ ਉਹ ਦੱਸਾਂਗੇ, ਸਾਡੀ ਉਹ ਜ਼ਿੰਮੇਵਾਰੀ ਬਣਦੀ ਆ। ਸੇ
ਅਰੋੜਾ ਜੀ, ਇੱਕ ਗੱਲ ਕਰਦੇ ਹਾਂ ਕਿ ਜੇ ਮਤਲਬ ਤੁਸੀਂ ਪ੍ਰਵਾ- ਪ੍ਰਵਾਸੀ ਭਾਰਤੀਆਂ ਦੀ ਗੱਲ ਕਰਦੇ ਹੋ, ਪ੍ਰਵਾਸੀ ਭਾਰਤੀ ਬੜਾ ਸਹਿਯੋਗ ਦੇ ਰਹੇ ਆ। ਪ੍ਰੈਜ਼ੈਂਟ ਦੀ ਗੱਲ ਕਰੀਏ, ਇਸ ਸਮੇਂ ਪ੍ਰਵਾਸੀ ਭਾਰਤੀਆਂ ਨੇ ਕੋਈ ਤੂੜੀ ਦੀ ਸੇਵਾ ਕੀਤੀ ਜਾਂ ਸ਼ਹਿਰ ਨੂਰਮਹਿਲ ਵਾਸੀਆਂ ਨੇ ਕੋਈ, ਕਿਉਂਕਿ ਹੁਣ ਮੌਕੇ ਤੇ ਤੂੜੀ ਅ, ਮਿਲਦੀ ਪਈ ਹੈ ਜੀ, ਪ੍ਰਵਾਸੀ ਭਾਰਤੀਆਂ ਨੇ ਕੋਈ ਜਾਂ ਸੂ- ਨੂਰਮਹਿਲ ਵਾਲਿਆਂ ਨੇ ਸੇਵਾ ਕੀਤੀ ਹੋਵੇ?
ਹਾਂਜੀ, ਹੱਲੇ ਤਾਂ ਮੋਹਿਤ ਜੀ ਜਿਹੜੀ ਕੋਈ ਅਗੇਤੀ ਖੇਤੀ ਹੈ, ਇੱਕ ਅੱਧੀ ਕਣਕ ਦੀ ਹੋਏਗੀ, ਥੋੜ੍ਹੀ ਬਹੁਤ ਕਣਕ ਆ ਰਹੀ ਆ, ਵੈਸੇ ਹੱਲੇ ਪੂਰਾ ਸੀਜ਼ਨ ਸ਼ੁਰੂ ਨਹੀਂ ਹੋਇਆ। ਹੁਣ ਇੱਕਦਮ ਹਫ਼ਤੇ ਦਸ ਦਿਨ ਤੱਕ ਵਾਢੀ ਸ਼ੁਰੂ ਹੋ ਜਾਣੀ ਹੈ ਤੇ ਜ਼ੋਰ ਫੜ ਲੈਣਾ, ਨਾਲੋਂ ਨਾਲ ਕਣਕ ਦੀ ਜਿਹੜੀ ਪੈਦਾਵਾਰ ਆ, ਪ੍ਰੋਡਕਸ਼ਨ ਆ, ਉਹ ਸ਼ੁਰੂ ਹੋ ਜਾਂਦੀ ਹੈ। ਹੁਣ ਸਾਨੂੰ ਐਟ the spot ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸੀਜ਼ਨ ਵੀ ਤੁਸੀਂ ਜਾਣਦੇ ਹੋ ਵੱਧ ਤੋਂ ਵੱਧ ਇੱਕ ਮਹੀਨਾ ਚੱਲਦਾ ਕਣਕ ਦੀ ਵਾਢੀ ਦਾ ਤੇ ਤੂੜੀ ਦਾ, ਇਹੀ ਸਮਾਂ ਹੁੰਦਾ ਕਿ ਸਾਨੂੰ ਸਸਤੀ ਤੇ ਵਧੀਆ ਤਾਜ਼ੀ ਤੂੜੀ ਜਿਹੜੀ ਆ ਉਹ ਮਿਲ ਜਾਂਦੀ ਹੈ। ਤੇ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ, ਖਾਸ ਕਰਕੇ ਗਊ ਭਗਤਾਂ ਨੂੰ, ਸਾਡੇ ਕੋਲ ਬਹੁਤ ਸਾਰੇ ਲੋਕਾਂ ਦੇ ਜਿਹੜੇ ਪੱਕੇ ਸਾਡੇ ਹੈਗੇ ਨੇ, ਉਹਨਾਂ ਵੱਲੋਂ ਸਾਨੂੰ ਆਫਰ ਜਿਹੜੀ ਹੈਗੀ ਆ, ਉਹ ਸਾਨੂੰ ਕਮਿਟਮੈਂਟ ਹੋ ਗਈ ਆ। ਉਹਨਾਂ ਨੇ ਸਾਨੂੰ ਇਹ ਵਾਅਦਾ ਕਰ ਲਿਆ ਕਿ ਅਸੀਂ ਤੁਹਾਨੂੰ ਜੀ ਪੈਸੇ ਭੇਜਾਂਗੇ ਹਰ ਸਾਲ ਦੀ ਤਰ੍ਹਾਂ ਜਿੱਦਾਂ ਤੁਸੀਂ। ਮੈਂ ਬੜਾ ਧੰਨਵਾਦੀ ਹਾਂ। ਅਤੇ ਜਿਸ ਦਿਨ ਇਹ ਤੂੜੀ ਦੀ ਆਮਦ ਸ਼ੁਰੂ ਹੋ ਗਈ, ਅਸੀਂ ਨਾਲੋਂ ਨਾਲ ਹੀ ਉਸੇ ਹੀ ਔਡਰ ਦੇਣਾ ਸ਼ੁਰੂ ਕਰ ਦਈਦਾ। ਅਤੇ ਕੁਛ ਪਰਿਵਾਰ ਸਾਡੇ ਕੋਲ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਕਿਹਾ ਕਿ ਸਾਡਾ ਨਾਮ ਨਹੀਂ ਲੈਣਾ, ਉਹ ਵੱਡੀ ਮਾਤਰਾ ਦੇ ਵਿੱਚ ਵੱਡੀ ਰਕਮ ਖਰਚ ਕੇ ਉਹ ਤੂੜੀ ਦਾ ਸਟਾਕ ਕਰਵਾਉਂਦੇ ਨੇ। ਮੈਂ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕਰਦਾ। ਸੋ ਇੱਕ ਵਾਰੀ ਫਿਰ ਮੈਂ ਦੱਸਣਾ ਚਾਹਾਂਗਾ ਕਿ ਮੋਹਿਤ ਜੀ, ਇੱਕ ਤੁਸੀਂ ਪਹਿਲਾਂ ਸਵਾਲ ਕੀਤਾ ਕਿ ਇਹ ਗਊਸ਼ਾਲਾ ਨੂੰ ਆਮਦਨ ਵੀ ਆ। ਤੁਸੀਂ ਦੇਖੋ, ਜੇ ਗਊ ਮਾਤਾ ਦਾ ਜਿਹੜਾ ਹੈਗਾ ਆ, ਜੇ ਆਮਦਨ ਹੈਗੀ ਆ ਤਾਂ ਉਸ ਦੁੱਧ ਤੋਂ ਉਹ ਸਾਡਾ ਜਿਹੜਾ ਬੜਾ ਇਹ ਆ ਵੀ ਥੋੜ੍ਹਾ ਬਹੁਤ ਖਰਚਾ ਜਿਹੜਾ ਹੈਗਾ ਆ ਨਿਕਲ ਜਾਂਦਾ, ਪਰ ਸਾਡਾ ਲੇਬਰ ਦਾ ਖਰਚਾ ਹੀ ਇੰਨਾ ਆ ਵੀ ਸਾਨੂੰ ਬੜੀਆਂ ਚੁਣੌਤੀਆਂ ਦਾ ਆਰਥਿਕ ਤੌਰ 'ਤੇ ਸਾਹਮਣਾ ਕਰਨਾ ਪੈਂਦਾ। ਓਵਰਆਲ ਘਾਟੇ ਚੱਲਦੀ ਆ ਗਊਸ਼ਾਲਾ, ਮੈਂ ਤਾਂ ਇਹ ਵੀ ਕਹਿ ਸਕਦਾ। ਸੋ ਇੱਕ ਵਾਰੀ ਫਿਰ ਸਾਰੇ ਹੀ ਗਊ ਭਗਤਾਂ ਨੂੰ ਮੈਂ ਦਿਲੋਂ ਪੁਰਜ਼ੋਰ ਅਪੀਲ ਕਰਦਾ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਵੱਲੋਂ ਕਿ ਉਹ ਸਾਨੂੰ ਗਊਸ਼ਾਲਾ ਲਈ ਇਮਦਾਦ ਜਿਹੜੀ ਉਹ ਕਰਨ। ਉਹਦੇ ਵਿੱਚ ਤੁਸੀਂ ਗਊਆਂ ਵਾਸਤੇ ਦਵਾਈਆਂ ਪਰਚੇਜ਼ ਕਰਕੇ ਦੇ ਸਕਦੇ ਹੋ, ਕਿਉਂਕਿ ਸਾਡੇ ਕੋਲ ਡਾਕਟਰ ਸਾਹਿਬਾਨ ਆਉਂਦੇ ਨੇ, ਉਹਨਾਂ ਦਾ ਖਰਚਾ ਹੈ, ਜਾਂ ਹੋਰ ਜਿਹੜੀ ਲੇਬਰ ਆ, ਗਊ ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ ਉਹਦਾ ਕਿਸੇ ਤਰ੍ਹਾਂ ਬਿਰਧ ਹੋਣ ਦੀ ਅਵਸਥਾ ਦੇ ਵਿੱਚ ਜਾਂ ਵੈਸੇ ਹੀ, ਤਾਂ ਉਹਦੇ ਵਾਸਤੇ ਸਾਨੂੰ ਜਿੱਦਾਂ ਦਾ ਵੀ ਤੁਸੀਂ ਸਹਿਯੋਗ ਕਰਨਾ ਚਾਹੁੰਦੇ ਹੋ, ਤੁਸੀਂ ਸਿੱਧੇ ਤੌਰ 'ਤੇ ਵੀ ਕਰ ਸਕਦੇ ਹੋ। ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਨੇ ਅਕਾਊਂਟ ਜਾਰੀ ਅਸੀਂ ਕਰਦੇ ਹਾਂ ਸਮੇਂ-ਸਮੇਂ 'ਤੇ ਸੋਸ਼ਲ ਮੀਡੀਆ ਦੇ ਵਿੱਚ, WhatsApp groups ਦੇ ਵਿੱਚ। ਤੁਸੀਂ ਉਹਨਾਂ ਅਕਾਊਂਟਸ ਦੇ ਵਿੱਚ, ਸਾਡੇ ਕੋਲ ਯੂ ਪੀ I account ਵੀ ਨੇ, ਅਸੀਂ ਉਹ ਕਿਊ ਆਰ ਕੋਡ ਵਗੈਰਾ ਮੰਦਿਰ ਦੇ ਵਿੱਚ ਵੀ ਲਗਾਏ ਨੇ, ਅਸੀਂ ਔਨਲਾਈਨ ਵੀ ਭੇਜਦੇ ਹਾਂ। ਤੁਸੀਂ ਸਿੱਧਾ ਮੰਦਿਰ ਦੇ ਜਾਂ ਗਊਸ਼ਾਲਾ ਦੇ ਅਕਾਊਂਟ ਦੇ ਵਿੱਚ ਆਪਣੀ ਇਹ ਸਹਾਇਤਾ ਪਾ ਸਕਦੇ ਹੋ, ਤਾਂ ਜੋ ਆਪਣਾ ਗਊ ਮਾਤਾ ਦੀ ਸੇਵਾ ਨਿਰੰਤਰ ਕਰਦੇ ਰਹਿ ਸਕੀਏ। ਅਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰੀ ਫਿਰ ਅਖੀਰ ਦੇ ਵਿੱਚ ਬਾਰ-ਬਾਰ ਅਪੀਲ ਕਰਦਾ ਕਿ ਆਓ ਰਲ ਮਿਲ ਕੇ ਗਊ ਮਾਤਾ ਦੀ ਸੇਵਾ ਕਰੀਏ ਅਤੇ ਇਸ ਜਿਹੜੇ ਸਾਡੇ ਮਿਸ਼ਨ ਹੈ, ਮਿਸ਼ਨ ਤੂੜੀ ਮੈਂ ਕਹਿ ਸਕਦਾ।